ਪੱਚੀ ਮਰਲਿਆਂ ਦੀ ਕੋਠੀ ਤੁਸੀਂ ਦੇਖੋਗੇ, ਮਾਲਕ ਦੀ ਬਾਹਰ ਦੀ ਤਿਆਰੀ ਬਣ ਗਈ, ਬਹੁਤ ਖੁੱਲੀ ਡੁੱਲੀ ਤੇ ਬਹੁਤ ਵੱਡੀ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਅੱਜ ਪਹੁੰਚੇ ਹਾਂ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਏ 'ਚ ਕਿਸੇ ਵੀ ਕੋਲੇ ਕੋਠੀ ਹੈ ਜੀ, ਮਕਾਨ ਹੈ, ਘਰ ਹੈ, ਛੋਟਾ ਵੱਡਾ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ। ਉੱਪਰ ਦੇਖੋ ਜੀ, ਆਪਣਾ ਨੰਬਰ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾਓ। ਹੁਣ ਆਪਾਂ ਕਰਦੇ ਹਾਂ ਜੀ ਆਪਣੀ ਕੋਠੀ ਦੀ ਗੱਲਬਾਤ ਸ਼ੁਰੂ, ਤੇ ਆਪਣੀ ਵੀਡੀਓ ਸ਼ੁਰੂ ਹੁੰਦੀ ਹੈ ਪਹਿਲਾਂ ਤਿੰਨ ਕਮਰਿਆਂ ਤੋਂ। ਮੇਨ ਗੇਟ ਦੇ ਬਿਲਕੁਲ ਨਾਲ ਆਪਾਂ ਨੂੰ ਤਿੰਨ ਕਮਰੇ ਮਿਲ ਜਾਣਗੇ ਤੇ ਆ ਜਿਹੜੇ ਕਮਰੇ ਨੇ ਤਿੰਨ, ਆਹ ਕਿਰਾਏ ਤੇ ਦੇਣ ਵਾਸਤੇ ਬਣੇ ਹੋਏ ਨੇ। ਕਿਰਾਏ ਤੇ ਕਿਉਂ ਦਿੱਤੇ ਜਾਂਦੇ ਆ, ਕਿਵੇਂ ਦਿੱਤੇ ਜਾਂਦੇ ਆ ਜੀ, ਉਹ ਵੀ ਤੁਹਾਨੂੰ ਮੈਂ ਦੱਸੂੰਗਾ ਸਾਰਾ ਕੁਝ। ਬਾਕੀ ਕੋਠੀ ਦੀ ਵੀਡੀਓ ਦੇਖੋ ਜੀ, ਕੋਠੀ ਜਿਹੜੀ ਬਣੀ ਹੋਈ ਹੈ ਬਹੁਤ ਖੁੱਲੀ ਡੁੱਲੀ, ਬਹੁਤ ਸ਼ੌਂਕ ਨਾਲ ਤੇ ਪੂਰੀ ਵੱਡੀ ਕੋਠੀ ਹੈ ਜੀ। ਕੁੱਲ ਮਿਲਾ ਕੇ ਗੱਲ ਕਰੀਏ ਤਾਂ ਪੂਰੀ ਸੋਹਣੀ ਹੈ ਤੇ ਮੇਨ ਗੇਟ ਪੂਰਾ ਆਪਾਂ ਨੂੰ ਹੈਵੀ ਲੱਗਿਆ ਹੋਇਆ ਮਿਲ ਜੂਗਾ। ਮੋਟਰ ਵਗੈਰਾ, ਪਾਣੀ ਦੀ ਸਪਲਾਈ, ਸਾਰਾ ਕੁਝ ਆਪਾਂ ਨੂੰ ਬਹੁਤ ਵਧੀਆ ਮਿਲੂਗਾ ਜੀ। ਤੇ ਸਾਹਮਣੇ ਆਪਾਂ ਨੂੰ ਥੋੜੀ ਜਿਹੀ ਕੱਚੀ ਜਗ੍ਹਾ ਮਿਲੂਗੀ, ਬਾਕੀ ਸਾਰੀ ਪੱਕੀ ਆ ਵਿਹੜੇ ਦੇ ਵਿੱਚ। ਤੇ ਕੱਚੀ ਜਿਹੜੀ ਜਗ੍ਹਾ ਰੱਖੀ ਹੋਈ ਆ, ਆ ਇਹਨਾਂ ਨੇ ਪਾਰਕ ਬਣਾਉਣ ਵਾਸਤੇ ਰੱਖੀ ਸੀਗੀ, ਘਾਹ ਲਾਉਣ ਵਾਸਤੇ। ਤੇ ਵਧੀਆ ਕੋਠੀ ਆ ਜੀ। ਤੇ ਕੋਠੀ ਦੇ ਆਸੇ-ਪਾਸੇ ਵੀ ਆਪਾਂ ਨੂੰ ਜਗ੍ਹਾ ਕਾਫੀ ਮਿਲ ਜੂਗੀ, ਜਿਵੇਂ ਕਿ ਇੱਕ ਸਾਈਡ 'ਚ ਤੁਸੀਂ ਦੇਖ ਰਹੇ ਹੋ ਜਗ੍ਹਾ ਆਪਾਂ ਨੂੰ ਕਾਫੀ ਮਿਲੂਗੀ। ਤੇ ਇਧਰਲੀ ਸਾਈਡ, ਬਾਹਰਲੀ ਸਾਈਡ ਇੱਕ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ ਜੀ, ਬਾਹਰਲੀ ਸਾਈਡ ਵੀ। ਤੇ ਕੋਠੀ ਨੂੰ ਦੇਖੋ ਇੱਕ ਸਾਈਡ ਤੋਂ, ਤੇ ਸਾਰੀ ਕੋਠੀ ਹੈ ਜਿਹੜੀ ਰੰਗ ਇਹਨਾਂ ਨੇ ਕਰਵਾਈ ਹੋਈ ਆ। ਤੇ ਕੋਠੀ ਦੇ ਬਾਹਰਲੀ ਸਾਈਡ ਵੀ ਆਪਾਂ ਨੂੰ ਆਪਣੀ ਜਿਹੜੀ ਕੱਚੀ ਰਸੋਈ ਹੁੰਦੀ ਹੈ ਉਹ ਵੀ ਮਿਲ ਜੂਗੀ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਦੇਖੋ ਤੁਸੀਂ, ਜਿਹੜੀ ਕੱਚੀ ਰਸੋਈ ਹੈ ਉਹ ਵੀ ਪੂਰੀ ਸ਼ੌਂਕ ਨਾਲ ਮਾਲਕ ਨੇ ਬਣਵਾਈ ਹੋਈ ਹੈ। ਜਿਹੜੀਆਂ ਇਹਨਾਂ ਨੇ ਪੌੜੀਆਂ ਉੱਪਰ ਚੜਾਈਆਂ ਹੋਈਆਂ ਨੇ ਉਹ ਦੇਖੋ ਪੂਰੀਆਂ ਡਿਜ਼ਾਈਨ ਵਾਲੀਆਂ ਤੇ ਗਰਿੱਲ ਵਗੈਰਾ ਲੱਗੀ ਹੋਈ ਹੈ। ਉੱਪਰੋਂ ਜਿਹੜੀ ਆਪਾਂ ਨੂੰ ਮੋਂਟੀ ਮਿਲੂਗੀ ਪੂਰੀ ਖੁੱਲੀ ਡੁੱਲੀ ਆਪਾਂ ਨੂੰ ਮਿਲੂਗੀ। ਮੋਂਟੀ ਤਾਂ ਕਾਹਦੀ, ਇੱਕ ਤਰ੍ਹਾਂ ਦੀ ਲੋਬੀ ਇਹਨਾਂ ਨੇ ਬਣਵਾਈ ਹੋਈ ਹੈ। ਤੇ ਉੱਪਰ ਵੀ ਆਪਾਂ ਚੱਲਾਂਗੇ, ਉੱਪਰ ਵੀ ਕਮਰਾ ਬਣਿਆ ਹੋਇਆ ਬਹੁਤ ਖੁੱਲਾ ਡੁੱਲਾ ਤੇ ਬਹੁਤ ਵਧੀਆ, ਅਟੈਚ ਉਹਦੇ ਨਾਲ ਬਾਥਰੂਮ ਹੈ, ਸਾਰਾ ਕੰਮ ਬਾਥਰੂਮ ਦਾ ਵੀ ਹੋਇਆਗਾ। ਉੱਪਰੋਂ ਤੁਹਾਨੂੰ ਮੈਂ ਦਿਖਾਊਂਗਾ ਜੀ। ਪਹਿਲਾਂ ਤੁਸੀਂ ਜਿਹੜਾ ਕੁਝ ਨੀਚੇ ਬਣਿਆ ਹੋਇਆ ਉਹ ਦੇਖੋ ਜੀ। ਬਾਕੀ ਕੋਠੀ 'ਚ ਕਮੀ ਪੇਸ਼ੀ ਕੋਈ ਨਹੀਂ। ਨੀਚੇ ਆਪਾਂ ਨੂੰ ਟੋਟਲ ਜੇ ਗੱਲ ਕਰੀਏ ਤਾਂ ਤਿੰਨ ਕਮਰੇ ਮਿਲ ਜਾਣਗੇ ਪੂਰੇ ਖੁੱਲੇ ਡੁੱਲੇ ਜੀ। ਇੱਕ ਕਮਰੇ ਨਾਲ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ। ਤੇ ਪੱਚੀ ਮਰਲੇ ਜਗ੍ਹਾ 'ਚ ਕੋਠੀ ਬਣੀ ਹੋਈ ਹੈ ਤੇ ਫਿਰਨੀ ਦੇ ਉੱਤੇ ਕੋਠੀ ਹੈ ਜੀ। ਲੋਕੇਸ਼ਨ ਬਹੁਤ ਚੰਗੀ ਹੈ। ਤੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ ਵੀ ਤਿੰਨ ਕਮਰੇ ਇਹਨਾਂ ਨੇ ਰੈਂਟ ਵਾਸਤੇ ਬਣਵਾਏ ਹੋਏ ਨੇ।
ਤੁਹਾਨੂੰ ਮੈਂ ਦੱਸ ਦੇਣਾ ਵੀ ਜਿਹੜੀ ਇਹਨਾਂ ਦੀ ਆਹ ਕੋਠੀ ਹੈ ਜੀ, ਇਹ ਤੋਂ ਅੱਧਾ ਕੁ ਕਿਲੋਮੀਟਰ ਦੂਰੀ ਤੇ ਇੱਕ ਯੂਨੀਵਰਸਿਟੀ ਬਣੀ ਹੋਈ ਹੈ ਜੀ, ਬਿਲਕੁਲ ਨਜ਼ਦੀਕ ਹੀ ਹੈ ਯੂਨੀਵਰਸਿਟੀ ਤੇ ਸੈਂਟਰਲ ਯੂਨੀਵਰਸਿਟੀ ਹੈ ਜੀ। ਤੇ ਉੱਥੋਂ ਜਿਹੜੇ ਮਤਲਬ ਕਿ ਸਟੂਡੈਂਟ ਪੜ੍ਹਦੇ ਨੇ ਤੇ ਉਹ ਕਿਰਾਏ ਤੇ ਰੈਂਟ ਵਗੈਰਾ ਮਤਲਬ ਰੈਂਟ ਤੇ ਕਮਰੇ ਲੈ ਲੈਂਦੇ ਨੇ, ਤਾਂ ਕਰਕੇ ਇਹਨਾਂ ਨੇ ਬਣਵਾਏ ਹੋਏ ਨੇ ਤਿੰਨ ਕਮਰੇ ਅਲੱਗ ਤੋਂ। ਤੇ ਜ਼ਿਆਦਾ ਦੂਰੀ ਨਹੀਂ ਹੈਗੀ, ਅੱਧਾ ਕੁ ਕਿਲੋਮੀਟਰ ਮਸਾਂ ਹੈ। ਤੇ ਰੈਂਟ ਵੀ ਖਾਸਾ ਆਉਂਦਾ ਜੀ ਵਧੀਆ, ਇੱਕ ਕਮਰੇ ਦਾ ਪੰਜ ਤੋਂ ਛੇ ਹਜ਼ਾਰ ਤੇ ਰੈਂਟ ਤੇ ਕਮਰਾ ਚੜ੍ਹ ਜਾਂਦਾ ਹੈ। ਤੇ ਖਾਣਾ ਬਾਣਾ ਨਾਲ ਹੀ ਦੇਣਾ ਤਾਂ ਸੱਤ ਤੋਂ ਅੱਠ ਹਜ਼ਾਰ ਰੁਪਈਆ ਲੈਂਦੇ ਆ ਜੀ। ਤੇ ਵਧੀਆ ਸਾਰਾ ਕੁਛ ਹੈ ਜੀ, ਉੱਪਰ ਮੋਂਟੀ ਖੁੱਲ੍ਹੀ ਡੁੱਲੀ ਹੈ ਤੇ ਕੋਠੀ ਦਾ ਵਿਹੜਾ ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਬਾਕੀ ਕਮਰੇ ਵਗੈਰਾ ਤੁਸੀਂ ਦੇਖ ਹੀ ਰਹੇ ਹੋ। ਤੇ ਜਿਹੜੀ ਜਗ੍ਹਾ ਆ ਆਹ ਆਪਾਂ ਨੂੰ ਰਜਿਸਟਰੀ ਵਾਲੀ ਮਿਲੂਗੀ, ਜਗ੍ਹਾ ਰਜਿਸਟਰੀ ਵਾਲੀ ਹੈ ਜੀ। ਮਾਲਕ ਚੱਲੇ ਨੇ ਬਾਹਰ, ਬਸ ਤਾਂ ਹੀ ਆਪਦੀ ਇਹਨਾਂ ਨੇ ਕੋਠੀ ਹੈ ਜਿਹੜੀ ਵੇਚਣੀ ਹੈ। ਤੇ ਕੋਠੀ ਦਾ ਰੇਟ ਇਹਨਾਂ ਨੇ ਜਿਹੜਾ ਮੰਗਿਆ ਪੂਰਾ ਪੂਰਾ ਮੰਗਿਆ। ਮਾਲਕ ਕਹਿੰਦੇ ਆ ਵੀ ਨਾ ਘੱਟ ਨਾ ਵੱਧ, ਪੂਰਾ ਪੂਰਾ ਪੰਜਾਹ ਲੱਖ ਰੁਪਈਆ ਇਹਨਾਂ ਨੇ ਮੰਗਿਆ। ਬਾਕੀ ਤੁਸੀਂ ਫੋਨ ਕਰ ਲਿਓ ਤੇ ਕੋਠੀ ਜੇ ਦੇਖਣੀ ਹੋਵੇ ਤਾਂ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਤੁਹਾਨੂੰ ਓਨਰ ਦਾ ਮੋਬਾਈਲ ਨੰਬਰ ਨੋਟ ਮੈਂ ਕਰਵਾ ਦੇਣਾ ਜੀ, ਤਿਰਾਸੀ ਛੇ ਸੌ ਦੋ ਤੇ ਬਵੰਜਾ ਚਾਰ ਸੌ ਛਿਆਨਵੇਂ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ, ਤਿਰਾਸੀ ਛੇ ਸੌ ਦੋ ਬਵੰਜਾ ਚਾਰ ਸੌ ਛਿਆਨਵੇਂ। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੇ ਕਿਸੇ ਨੇ ਕੋਠੀ ਦੇਖਣੀ ਹੈ, ਕਿਸੇ ਨੂੰ ਵੀ ਪਸੰਦ ਆਈ ਹੈ, ਕੋਈ ਵੀ ਦੇਖਣ ਦਾ ਚਾਹਵਾਨ ਜੇਕਰ ਹੈਗਾ। ਬਾਕੀ ਆਸੇ-ਪਾਸੇ ਲੋਕੇਸ਼ਨ ਬਹੁਤ ਚੰਗੀ ਹੈ ਜੀ, ਤੇ ਜਿੱਥੇ ਕੋਠੀ ਬਣੀ ਹੋਈ ਹੈ ਇਹਨਾਂ ਦੀ ਲੋਕੇਸ਼ਨ ਬਹੁਤ ਚੰਗੀ ਹੈ। ਤੇ ਇਹਨਾਂ ਨੇ ਆਪਦੀ ਪਸੰਦ ਦੀ ਬਣਵਾਈ ਸੀਗੀ, ਸਾਰੀ ਕੋਠੀ ਨਕਸ਼ੇ ਤੇ ਤਿਆਰ ਹੈ। ਬਸ ਬਾਹਰ ਜਾਣ ਕਰਕੇ ਬਸ ਜਿਹੜੀ ਕੋਠੀ ਹੈ ਇਹਨਾਂ ਨੇ ਆਪਦੀ ਵੇਚਣੀ ਹੈ। ਕੋਈ ਵੀ ਚਾਹਵਾਨ ਹੈਗਾ, ਕਿਸੇ ਨੇ ਵੀ ਦੇਖਣੀ ਹੈ ਤਾਂ ਤੁਹਾਨੂੰ ਲੋਕੇਸ਼ਨ ਮਿਲ ਗਈ ਹੋਊਗੀ, ਤੁਹਾਨੂੰ ਮੈਂ ਪਿੱਛੇ ਦੱਸਤਾ ਸੀਗਾ। ਇਹਨਾਂ ਦਾ ਜਿਹੜਾ ਪਿੰਡ ਸੀ ਉਹ ਹੈ ਘੁੱਦਾ, ਘੁੱਦਾ ਪਿੰਡ ਹੈ, ਜ਼ਿਲ੍ਹਾ ਬਠਿੰਡਾ ਇਹਨਾਂ ਨੂੰ ਲੱਗਦਾ ਸੀ। ਤੇ ਬਠਿੰਡੇ ਤੋਂ ਬਾਦਲ ਮੇਨ ਰੋਡ ਦੇ ਉੱਪਰ ਆ ਜਿਹੜੀ ਕੋਠੀ ਬਣੀ ਹੋਈ ਆ ਪਿੰਡ ਦੇ ਵਿੱਚ, ਤੇ ਵਧੀਆ ਕੋਠੀ ਹੈ ਜੀ, ਲੋਕੇਸ਼ਨ ਬਹੁਤ ਚੰਗੀ ਆ ਤੇ ਯੂਨੀਵਰਸਿਟੀ ਇਹਨਾਂ ਦੇ ਜਮਾਂ ਲਾਗੇ ਪੈ ਜਾਂਦੀ ਹੈ, ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਪੰਜਾਹ ਲੱਖ ਰੁਪਏ ਡਿਮਾਂਡ ਹੈ, ਕਿਸੇ ਨੂੰ ਵੀ ਪਸੰਦ ਆਈ ਹੈ, ਕੋਈ ਵੀ ਦੇਖਣਾ ਚਾਹੁੰਦਾ ਹੈ ਤੇ ਜਾ ਕੇ ਕਿਸੇ ਨੇ ਦੇਖਣੀ ਹੋਵੇ ਕੋਠੀ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਉੱਪਰਲਾ ਕਮਰਾ ਇਹਨਾਂ ਨੇ ਦਿਖਾਇਆ ਗਾ, ਉੱਪਰਲਾ ਕਮਰਾ ਬਹੁਤ ਵਧੀਆ ਬਣਿਆ ਹੋਇਆ। ਬਾਕੀ ਮੋਂਟੀ ਬਹੁਤ ਖੁੱਲ੍ਹੀ ਡੁੱਲੀ ਆਪਾਂ ਨੂੰ ਮਿਲ ਜੂਗੀ। ਤੇ ਇਹਨਾਂ ਨੇ ਦੱਸਿਆ ਸੀਗਾ ਪਤਾ ਨਹੀਂ ਕਿੰਨੇ ਵਾਹਵਾ ਮੰਜੇ ਮਤਲਬ ਡਹਿ ਜਾਂਦੇ ਆ ਜੇ ਮੋਂਟੀ ਦੇ ਵਿੱਚ ਮੰਜੇ ਵੀ ਡਾਹੁਣੇ ਹੋਣ। ਜੇ ਕਿਸੇ ਨੂੰ ਪਸੰਦ ਆਈ ਆ ਤਾਂ ਘੁੱਦਾ ਪਿੰਡ ਇਹਨਾਂ ਨੂੰ ਲੱਗਦਾ, ਜਾ ਕੇ ਦੇਖੋ ਤੇ ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ ਘੁੱਦਾ ਪਿੰਡ ਜਾ ਕੇ ਕਰ ਸਕਦੇ ਹੋ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਤੇ ਕੋਠੀ ਹੈ ਜਿਹੜੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵਿਹੜਾ ਤਾਂ ਤੁਸੀਂ ਸਾਰਾ ਦੇਖ ਹੀ ਲਿਆ, ਕੋਠੀ ਵੀ ਸਾਰੀ ਦੇਖ ਲਈ ਤੇ ਆਸੇ-ਪਾਸੇ ਉੱਪਰੋਂ ਵੀ ਦੇਖ ਲਿਆ ਸਾਰਾ ਕੁਝ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਕਮੈਂਟ ਕਰਨਾ ਨਾ ਭੁੱਲਿਓ। ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਆਪਦੀ ਰਾਏ ਜਰੂਰ ਦਿਆ ਕਰੋ ਜੀ, ਕੀ ਚੀਜ਼ ਸਭ ਤੋਂ ਵਧੀਆ ਲੱਗੀ ਕਮੈਂਟ ਦੇ ਵਿੱਚ ਲਿਖਿਆ ਜਰੂਰ ਕਰਿਓ। ਤੇ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ, ਕੋਠੀ ਦੇ ਹਿਸਾਬ ਨਾਲ ਕੋਠੀ ਕਿਵੇਂ ਦੀ ਲੱਗੀ, ਤੇ ਸਾਰਾ ਕੁਝ ਕਮੈਂਟ ਦੇ ਵਿੱਚ ਜਰੂਰ ਲਿਖਿਆ ਕਰੋ ਜੀ। ਤੇ ਤੁਹਾਡੇ ਕਮੈਂਟ ਦੀ ਉਡੀਕ ਮੈਨੂੰ ਰਹਿੰਦੀ ਹੈ ਜੀ, ਤੇ ਸਾਰੇ ਕਮੈਂਟ ਮੈਂ ਪੜ੍ਹਦਾ ਹੁੰਦਾ ਹਰ ਰੋਜ਼। ਤੇ ਵਧੀਆ ਲੱਗੀ ਵੀਡੀਓ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਸਾਰੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ। ਤੇ ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਵੀ ਕਰ ਦਿਓ। ਨੀਚੇ ਤੁਹਾਨੂੰ ਇੱਕ ਸ਼ੇਅਰ ਦਾ ਬਟਨ ਮਿਲੂਗਾ, ਆਪਦੇ ਫੇਸਬੁੱਕ ਦੇ ਗਰੁੱਪਾਂ ਦੇ ਵਿੱਚ, ਫੇਸਬੁੱਕ ਤੇ ਪੇਜਾਂ ਦੇ ਉੱਤੇ, ਵੱਟਸਅੱਪ ਤੇ ਆਪਦੇ ਰਿਸ਼ਤੇਦਾਰਾਂ ਨੂੰ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਆ ਕਰੋ, ਕਿਉਂਕਿ ਕਿਸੇ ਨੂੰ ਲੋੜ ਹੁੰਦੀ ਹੈ ਜੀ ਕੋਠੀ ਦੀ ਤੇ ਉਹਨਾਂ ਨੂੰ ਘਰੇ ਬੈਠੇ ਬਿਠਾਈ ਵੀਡੀਓ ਵਿੱਚ ਕੋਠੀ ਮਿਲ ਜੂਗੀ। ਤੇ ਮਤਲਬ ਜਿਹਨੇ ਵੀ ਖਰੀਦਣੀ ਹੋਊਗੀ ਤੇ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੰਦੇ ਹਾਂ ਮਾਲਕ ਦਾ ਤਿੰਨ ਚਾਰ ਵਾਰੀ, ਤੇ ਸਾਰਾ ਕੁਝ ਤੁਸੀਂ ਦੇਖ ਕੇ ਤੇ ਵੀਡੀਓ ਦੇਖ ਕੇ ਤੇ ਜਾ ਕੇ ਦੇਖ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਤੇ ਇਸੇ ਤਰ੍ਹਾਂ ਦੀ ਆਪਾਂ ਹਰ ਰੋਜ਼ ਨਵੀਂ ਵੀਡੀਓ ਨਵੀਂ ਕੋਠੀ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਹਰ ਰੋਜ਼ ਕੋਠੀ ਦੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਨੀਚੇ Subscribe ਦਾ ਬਟਨ ਹੈ, ਉਹਨੂੰ ਕਲਿੱਕ ਲਾਜ਼ਮੀ ਕਰ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਉੱਪਰ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਕੇ ਵੀਡੀਓ ਜਾਣਕਾਰੀ ਫੋਟੋਆਂ ਐਡ ਬਿਲਕੁਲ ਫਰੀ ਦੇ ਵਿੱਚ ਬਹੁਤ ਜਲਦ ਤੁਸੀਂ ਲਗਵਾ ਸਕਦੇ ਹੋ।